ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਮੈਂ ਜਦੋਂ ਆਪਣੀ ਮੰਮੀ ਨਾਲ ਫੋਨ ਤੇ ਗੱਲ ਕਰ ਰਹੀ ਸੀ, ਤਾਂ ਮੰਮੀ ਮੇਰੇ ਕਹਿ ਰਹੇ ਸੀ ਕਿ ਸਾਡੀ ਕੰਮ ਵਾਲੀ ਕਹਿ ਰਹੀ ਸੀ ਕਿ ਐਤਕੀ ਜਿਹੜੀਆਂ ਧੁੰਦਾਂ ਜਲਦੀ ਪੈਣ ਲੱਗ ਜਾਣਗੀਆਂ ਤੇ ਸੂਰਜ ਜਿਹੜਾ ਉਹ ਘੱਟ ਹੀ ਨਜ਼ਰ ਆਇਆ ਕਰੇਗਾ। ਮੈਂ ਮੰਮੀ ਨੂੰ ਕਿਹਾ ਕਿ ਹਾਂ ਮੰਮੀ, ਮੈਂ ਪੜ੍ਹਿਆ ਤਾਂ ਹੈਗਾ ਦੋ ਵਾਰੀ, ਦੋ ਤਿੰਨ ਵਾਰੀ ਪੜ੍ਹਿਆ ਕਿ ਐਤਕੀ ਜਿਹੜੀ ਸਰਦੀ ਹੈ ਉਹ ਜ਼ਿਆਦਾ ਪਵੇਗੀ। ਕੱਲ੍ਹ ਜਦੋਂ ਮੈਂ ਇੰਸਟਾਗ੍ਰਾਮ ਤੇ ਰੀਲਸ ਦੇਖ ਰਹੀ ਸੀ, ਤਾਂ ਉਹਦੇ ਉੱਤੇ ਰੀਲ ਆ ਰਹੀ ਸੀ ਕਿ ਅਕਤੂਬਰ ਦੇ ਪਹਿਲੇ ਹਫਤੇ ਹੀ ਜਿਹੜੀ ਹੈ ਉਹ ਠੰਡ ਦੀ ਸ਼ੁਰੂਆਤ ਹੋ ਜਾਏਗੀ, ਯਾਨੀ ਕਿ ਦੀਵਾਲੀ ਤੱਕ ਤਾਂ ਕੋਟੀਆਂ ਦੀਆਂ ਉਹ ਪੈਣੀਆਂ ਸ਼ੁਰੂ ਹੋ ਜਾਣਗੀਆਂ। ਪਹਿਲਾਂ ਤਾਂ ਮੇਰੀ ਇਹ ਸਲਾਹ ਇਹੀ ਸੀ ਕਿ ਮੈਂ ਜਿਹੜੀ ਉਹ ਗਰਮ ਕੱਪੜਿਆਂ ਨੂੰ ਧੁੱਪ ਜਿਹੜੀ ਹੈ ਦੀਵਾਲੀ ਤੋਂ ਬਾਅਦ ਲਵਾਊਂ, ਕਿਉਂਕਿ ਅਕਤੂਬਰ ਦੇ ਵਿੱਚ ਤਾਂ ਧੁੱਪਾਂ ਨਿਕਲਦੀਆਂ। ਪਿਛਲੇ ਸਾਲ ਜਿਹੜੀ ਹੋਈ ਸੀਗੀ, 1 ਨਵੰਬਰ ਤੋਂ ਮੈਨੂੰ ਲੱਗਦਾ ਏਸੀ ਵਗੈਰਾ ਬਸ ਹੀ ਬੰਦ ਕੀਤੇ ਸੀਗੇ। ਤੇ ਹੁਣ ਜਦੋਂ ਆਪਾਂ ਸੁਣੀ ਜਾਂਦੇ ਹਾਂ ਕਿ ਜਲਦੀ ਠੰਡ ਪੈਣ ਲੱਗ ਜੂਗੀ, ਤਾਂ ਫਿਰ ਮੈਂ ਸੋਚਿਆ ਕਿ ਮੈਂ ਹੁਣ ਜਿਹੜੇ ਗਰਮ ਕੱਪੜੇ ਆ ਉਹਨਾਂ ਨੂੰ ਧੁੱਪ ਲਵਾ ਲਾਂ ਤੇ ਨਾਲੇ ਆਪਣੇ ਜਿਹੜੇ ਫੋਲੋਅਰਸ ਆ ਉਹਨਾਂ ਨੂੰ ਵੀ ਦੱਸਦਾਂ ਕਿ ਐਤਕੀ ਠੰਡ ਜਿਹੜੀ ਆ ਅਕਤੂਬਰ ਦੇ ਪਹਿਲੇ ਹਫਤੇ ਪੈਣੀ ਸ਼ੁਰੂ ਹੋ ਜਾਵੇਗੀ। ਬਾਕੀ ਦੇਖੋ, ਕੁਛ ਨਹੀਂ ਕਹਿ ਸਕਦੇ, ਕਿਉਂਕਿ ਜਦੋਂ ਪਹਿਲਾਂ ਗਰਮੀਆਂ ਸਟਾਰਟ ਹੋਈਆਂ ਸੀ ਤਾਂ ਉਦੋਂ ਵੀ ਇਹੀ ਗੱਲ ਕਹੀ ਜਾਂਦੀ ਸੀ ਕਿ ਐਤਕੀ ਗਰਮੀ ਬਹੁਤ ਜ਼ਿਆਦਾ ਪਊਗੀ, ਤਾਪਮਾਨ ਬਹੁਤ ਜ਼ਿਆਦਾ ਵਧੇਗਾ। ਪਰ ਰੱਬ ਦੇ ਰੰਗ ਨਿਆਰੇ ਸੀ ਕਿ ਜਿਹੜੀ ਪੂਰੀ ਗਰਮੀ ਹੈ ਉਹ ਮੀਂਹ ਪੈਂਦੇ ਰਹੇ। ਐਤਕੀ ਵੈਸੇ ਪਹਿਲੀ ਵਾਰੀ ਹੋਇਆ ਤੇ ਕਈ ਰਾਜਾਂ ਦੇ ਵਿੱਚ ਬਾੜ੍ਹ ਵੀ ਆਈ ਹੈ, ਉਹ ਵੀ ਤੁਸੀਂ ਜਾਣਦੇ ਹੋ ਭਲੀ ਭਾਂਤ, ਹੈ ਨਾ। ਚਲੋ, ਜਿਵੇਂ ਆਪਾਂ ਸੁਣਦੇ ਹਾਂ, ਅਲਰਟ ਵੀ ਹੋਣਾ ਪੈਂਦਾ, ਕਿਉਂਕਿ ਬਾਈ ਚਾਂਸ ਹੋ ਸਕਦਾ ਕਿ ਜੇ ਠੰਡ ਜਲਦੀ ਪੈਣ ਲੱਗ ਗਈ ਤਾਂ ਫਿਰ ਜਿਹੜੇ ਆਪਣੇ ਗਰਮ ਕੱਪੜੇ ਹੈ ਉਹ ਬਿਨਾਂ ਧੁੱਪ ਲਵਾਏ ਤਾਂ ਆਪਾਂ ਪਾ ਨਹੀਂ ਸਕਦੇ। ਇਸ ਲਈ ਜਿਹੜੇ ਉਹ ਆਪਾਂ ਨੂੰ ਧੁੱਪ ਲਵਾਉਣੀ ਪੈਣੀ ਹੈ, ਕਿਉਂਕਿ ਜਦੋਂ ਆਪਾਂ ਧੁੱਪ ਲਵਾਉਂਦੇ ਹਾਂ ਕੱਪੜਿਆਂ ਨੂੰ ਤਾਂ ਉਹਦੇ ਨਾਲ ਕੀ ਹੁੰਦਾ, ਜਿਹੜੇ ਜਰਮਸ ਹੁੰਦੇ ਆ ਉਹ ਮਰ ਜਾਂਦੇ ਆ ਤੇ ਜਿਹੜੀ ਸਮੈਲ ਹੁੰਦੀ ਹੈ, ਕਿਉਂਕਿ ਸਾਰਾ ਸਾਲ ਜਿਹੜੇ ਪਏ ਆਪਣੇ ਬੈਗਾਂ ਦੇ ਵਿੱਚ, ਟੈਚੀਆਂ ਦੇ ਵਿੱਚ ਕੱਪੜੇ ਪਏ ਹੁੰਦੇ ਆ, ਉਹ ਕੀ ਹੈ, ਸਮੈਲ ਮਾਰਨ ਲੱਗ ਜਾਂਦੇ ਆ। ਤੇ ਜਦੋਂ ਆਪਾਂ ਧੋਂਦੇ ਹਾਂ ਕੱਪੜਿਆਂ ਨੂੰ ਜਾਂ ਆਪਾਂ ਧੁੱਪ ਲਵਾਉਂਦੇ ਹਾਂ ਤਾਂ ਉਹਦੇ ਨਾਲ ਜਿਹੜੇ ਜਰਮਸ ਹੁੰਦੇ ਆ, ਕੀਟਾਣੂ ਹੁੰਦੇ ਨੇ, ਉਹ ਕੱਪੜੇ ਤੇ ਖਤਮ ਹੋ ਜਾਂਦੇ ਆ, ਸਮੈਲ ਖਤਮ ਹੋ ਜਾਂਦੀ ਆ। ਤਾਂ ਮੈਂ ਵੀ ਸੋਚਿਆ ਕਿ ਮੈਂ ਕਿਹਾ ਚਲੋ ਮੈਂ ਅੱਜ vlog ਦੇ ਵਿੱਚ ਦਿਖਾਵਾਂ ਸਾਰਿਆਂ ਨੂੰ। ਤੇ ਮੈਂ ਵੀ ਅੱਜ ਆਪਣੇ ਕੱਪੜਿਆਂ ਨੂੰ ਧੁੱਪ ਲਵਾ ਰਹੀ ਸੀ, ਤੁਹਾਨੂੰ ਦਿਖਾਨੀ ਹਾਂ ਮੈਂ। ਪਹਿਲਾਂ ਮੈਂ ਕਿਹਾ ਚਲੋ ਸ਼ੋਲਾਂ ਨੂੰ ਧੁੱਪ ਲਵਾ ਲਈਏ। ਅੱਜ ਕੱਲ੍ਹ ਤਾਂ ਵੈਸੇ ਸ਼ੋਲਾਂ ਬਹੁਤ ਹੀ ਘੱਟ ਲੋਕ ਲੈਂਦੇ ਨੇ। ਇਹ ਮੇਰੀਆਂ ਪਹਿਲਾਂ ਦੀਆਂ ਸ਼ੋਲਾਂ ਨੇ ਤੇ ਹੁਣ ਤਾਂ ਅੱਜ ਕੱਲ੍ਹ ਸਟੋਲ ਹੀ ਚੱਲੇ ਹੋਏ ਨੇ। ਇਹ ਸਟੋਲ ਕਰਨਾ ਆਸਾਨ ਹੋ ਜਾਂਦਾ ਹੈ, ਸ਼ੋਲ ਵੱਡੀ ਹੁੰਦੀ ਹੈ। ਤਾਂ ਚਲੋ ਜਿਹੜੇ ਆਪਣੇ ਕੋਲ ਕੱਪੜੇ ਪਏ ਆ ਤਾਂ ਕਿਉਂ ਆਪਾਂ ਤਾਂ ਉਹਨਾਂ ਨੂੰ ਸੁੱਟਾਂਗੇ ਥੋੜ੍ਹਾ ਹੀ, ਉਹਨਾਂ ਨੂੰ ਆਪਾਂ ਇਸਤੇਮਾਲ ਤਾਂ ਕਰਨਾ ਹੀ ਹੈ। ਮੈਂ ਹੁਣ ਆਪਣੀਆਂ ਸ਼ੋਲਾਂ ਦਿਖਾਨੀ ਹਾਂ ਤੁਹਾਨੂੰ ਤੇ ਫਿਰ ਉਹਨੂੰ ਆਪਾਂ ਧੁੱਪ ਲਵਾ ਕੇ ਟੈਚੀ 'ਚ ਬੰਦ ਕਰ ਦਾਂਗੇ ਦੁਬਾਰੋਂ, ਹੈ ਨਾ। ਰੱਖਣੇ ਤਾਂ ਬਾਹਰ ਹੀ ਪੈਣਗੇ, ਕੀ ਪਤਾ ਕਦੋਂ ਵੀ ਲੋੜ ਪੈ ਸਕਦੀ ਕੱਪੜਿਆਂ ਦੀ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਆਪਣੀਆਂ ਸ਼ੋਲਾਂ ਵੱਲ। ਹੁਣ ਆ ਗਏ ਆਪਾਂ ਬਾਹਰ ਤੇ ਹੁਣ ਮੈਂ ਤੁਹਾਨੂੰ ਦਿਖਾਨੀ ਹਾਂ ਆਪਣੀਆਂ ਸ਼ੋਲ।
ਹਾਂਜੀ, ਦੇਖੋ ਮੇਰੀਆਂ ਸ਼ਾਲਸ। ਇਹ ਮੇਰੀ ਸਾਸੂ ਮਾਂ ਨੇ ਲਿਆ ਕੇ ਦਿੱਤੀ ਸੀ ਬੀਕਾਨੇਰ ਚੋਂ ਜਦੋਂ ਗਏ ਸੀਗੇ। ਇਹ ਵਾਲੀ ਸ਼ਾਲ ਜਿਹੜੀ ਸੀ ਮੇਰੀ ਸਿਸਟਰ ਨੇ ਦਿੱਤੀ ਸੀ। ਇਹ ਮੇਰੀ ਸਭ ਤੋਂ ਫੇਵਰੇਟ ਸ਼ਾਲ ਹੈ ਕਿਉਂਕਿ ਉਸਨੇ ਕਸ਼ਮੀਰੀ ਵਰਕ ਕੀਤਾ ਹੋਇਆ ਇਸ 'ਤੇ, ਤੇ ਇਸ ਨੂੰ ਕੱਢਣ 'ਤੇ ਸ਼ਾਇਦ ਉਸਨੇ 2-3 ਮਹੀਨੇ ਲਗਾਤੇ ਸੀਗੇ। ਤੇ ਚਲੋ, ਪਿਆਰ ਹੁੰਦਾ ਹੈ ਨਾ। ਤੇ ਮੈਰਿਜ ਵੇਲੇ ਉਹਨੇ ਦਿੱਤੀ ਸੀ ਮੈਨੂੰ ਇਹ ਵਾਲੀ ਸ਼ਾਲ। ਮੇਰੀ ਮੈਰਿਜ ਨੂੰ ਹੋ ਗਏ 20 ਸਾਲ ਹੋ ਗਏ ਜੀ। ਤੇ ਇਹ ਵਾਲੀ ਸ਼ਾਲ ਮੇਰੀ ਪੇਕਿਆਂ ਨੇ ਦਿੱਤੀ ਸੀਗੀ, ਇਹ ਵੀ ਪਿਓਰ 'ਚ ਹੈ ਜੀ। ਤੇ ਇਹ ਵਾਲੀ ਸ਼ਾਲ ਵੀ ਅਸੀਂ ਉੱਥੋਂ ਹੀ ਲਿਆਈ ਸੀ ਬੀਕਾਨੇਰ ਤੋਂ। ਤੇ ਹੈਗੇ ਨੇ ਮੇਰੇ ਕੋਲ ਸਟੋਲ ਵੀ। ਆਹ ਵਾਲਾ ਸਟੋਲ ਹੈ ਜੀ, ਇਹ ਵੀ ਸਟੋਲ ਹੈ ਬਲੈਕ, ਇਹ ਮੇਰੇ ਪੇਕਿਆਂ ਨੇ ਦਿੱਤਾ ਸੀ ਮੈਨੂੰ। ਤੇ ਹੁਣ ਆਪਾਂ ਇਹਨਾਂ ਨੂੰ ਲਵਾਵਾਂਗੇ ਧੁੱਪ, ਤਾਂ ਜੋ ਜਿਹੜੇ ਇਹਦੇ ਜਰਮਸ ਨੇ ਉਹ ਮਰ ਜਾਣ, ਜਿਹੜੀ ਸਮੈਲ ਮਾੜੀ ਮੋਟੀ ਆਉਂਦੀ ਹੈ। ਵੈਸੇ ਤਾਂ ਇਹਨਾਂ ਵਿੱਚ ਕੋਈ ਸਮੈਲ ਨਹੀਂ ਹੈਗੀ। ਲੋਕ ਜਦੋਂ ਵੀ ਇਹ ਕੱਪੜੇ ਸੰਭਾਲਦੇ ਆ ਤਾਂ ਨਿੰਮ ਦੀਆਂ ਪੱਤੀਆਂ ਪਾਉਂਦੇ ਆ ਜਾਂ ਫਰਨੈਲ ਦੀਆਂ ਗੋਲੀਆਂ ਪਾਉਂਦੇ ਆ। ਮੈਂ ਇੱਦਾਂ ਦਾ ਕੁਛ ਨਹੀਂ ਕਰਦੀ, ਮੈਂ ਸਿਰਫ ਕਾਟਨ ਦੇ ਕੱਪੜੇ ਦੇ ਵਿੱਚ ਲਪੇਟ ਕੇ ਸ਼ੋਲਾਂ ਨੂੰ ਰੱਖ ਦਿੰਦੀ ਹਾਂ ਅਤੇ ਐਜ਼ ਉਵੇਂ ਹੀ ਪਈਆਂ ਰਹਿੰਦੀਆਂ। ਤੇ ਬਸ ਅੱਜ ਦੇ vlog ਦੇ ਵਿੱਚ ਇੰਨਾ ਹੀ। ਧੰਨਵਾਦ, ਸਤਿ ਸ਼੍ਰੀ।